ਲਓ ਮੈਂ ਕਿਨਾਂ ਆਪਾਂ ਸਾਰੇ ਕੈਮਰੇ ਲੈ ਲਈਏ ਸਾਰੇ ਤਗੜੇ ਹੋ ਗਏ ਤੇ ਆਓ ਮੇਰੇ ਨਾਲ ਤੁਰੋ ਤੇ ਤੁਸੀਂ ਦੱਸੋ ਵੀ ਮਤਲਬ ਪਿੰਡ-ਪਿੰਡ ਕੀ ਹਾਲ ਆ ਲੋਕਾਂ ਦੇ ਕੀ ਹਾਲਾਤ ਆ ਯਾਰ ਜੁੱਧ ਨਸ਼ਿਆਂ ਵਰੋ ਤੇ ਇਦਾਂ ਥੋੜੀ ਆ ਵੀ ਜਿਹੜੇ ਨਸ਼ੇ ਵੇਚਨੇ ਆ ਤੇ ਉਹਨਾਂ ਨਾਲ ਆ ਕੇ ਤੁਸੀਂ ਮਤਲਬ ਉਹਨਾਂ ਤੋਂ ਸਾਰੇ ਕੰਮ ਕਰਾਈਏ ਨੋ ਮੇਰੇ ਮੁਤਾਬਕ ਕੁਝ ਨਹੀਂ ਹੈਗਾ ਇਹ ਸਾਰਾ ਕੁਝ ਜਿਹੜਾ ਡਫਾਂ ਗਿਆ ਦੇਖੋ ਸੌਂ ਤੇ ਫਿਰ ਆਪਣਾ ਮਾਨ ਸਾਹਿਬ ਨੇ ਵੀ ਚੁੱਕੀ ਹੀ ਵੀ ਮੈਂ ਸ਼ਰਾਬ ਨਹੀਂ ਪੀਂਦਾ ਤੇ ਜਦੋਂ ਸਾਡਾ ਹੈੱਡ ਨਹੀਂ ਉਸ ਗੱਲ ਤੇ ਰਿਹਾ ਤੇ ਬਾਕੀ ਸਵਾਲਾਂ ਦਾ ਕੀ ਬੋਲਿਆ ਤੁਸੀਂ ਇੱਕ ਗੱਲ ਆ ਮਤਲਬ ਇਹਨੂੰ ਆਰਟੀਆਈ ਪਾ ਕੇ ਵੇਖੋ ਤੁਹਾਨੂੰ ਸਮਝ ਲੱਗੂ ਵੀ ਇੱਕ ਘਰ ਵੀ ਜੇ ਢਾਇਆ ਮੈਂ ਜ਼ਿੰਮੇਵਾਰ ਹਾਂ ਜੋ ਮੈਂ ਬਿਆਨ ਦੇ ਰਿਹਾ ਵਾਂ ਸਿਰਫ ਉਹ ਕਾਰ ਕੀ ਰਹਾ ਵੀ ਇਹ ਸਰਕਾਰੀ ਥਾਂ ਦੇ ਵਿੱਚ ਉਹ ਰੈੱਡ ਲਾਈਨ ਦੇ ਅੰਦਰ ਉਹਦੀ ਕੰਦ ਢਾਹਤੀ ਕਰਤੀ ਉਹ ਮਤਲਬ ਨਹੀਂ ਜੇ ਪਿੱਛੋਂ ਪੁੱਛੀਏ ਤਾਂ ਆਂਦੇ ਉਹ ਨਹੀਂ ਜੀ ਉਹ ਤਾਂ ਸਰਕਾਰੀ ਥਾਂ ਬਣਿਆ ਤਾਂ ਢਾਇਆ ਵਾ ਉਹ ਨਹੀਂ ਜੇ ਸਾਰਾ ਕੋਈ ਡਫਾਂਗ ਕੋਈ ਨਹੀਂ ਕਿਹਾ ਵਾ ਦਾ ਬੁੱਲਾ ਸੀ ਜੀ ਇੱਕ ਮਤਲਬ ਆਇਆ ਵਾ ਤੇ ਬੁੱਲੇ ਦਾ ਕੀ ਕੰਮ ਹੁੰਦਾ ਤੁਹਾਨੂੰ ਪਤਾ ਵਾ ਵੀ ਉਹ ਐ ਮਤਲਬ ਮਿੱਟੀ-ਬੁੱਟੀ ਐ ਘੁਮਰ ਘੇਰੀ ਬਣ ਕੇ ਤੇ ਬੁੱਲਾ ਲੰਘ ਗਿਆ ਗਾਂ ਬਸ ਇੱਕੋ ਹੀ ਇੱਕ ਪਾਰਟੀ ਮੈਨੂੰ ਦੀਦੀ ਆ ਕਿ ਜਿਹਦੇ ਜਰੀਏ ਅਸੀਂ ਤਕੜੇ ਹੋ ਕੇ ਇਸ ਪੰਜਾਬ ਨੂੰ ਉਤਲੇ ਬਲੰਦੀਆਂ ਦੇ ਉੱਤੇ ਖੜ ਸਕਦੇ ਆ ਤੇ ਜੋ ਖਾਸ ਕਰਕੇ ਮੋਦੀ ਸਾਹਿਬ ਨੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਕੰਮ ਕੀਤੇ ਆ ਚਾਹੇ ਉਹ ਸਾਡਾ ਲੰਘਾ ਹੋਵੇ ਚਾਹੇ ਗੁਰੂ ਤੇਗ ਬਹਾਦਰ ਸਾਹਿਬ ਦਾ ਉਹਨਾਂ ਨੇ ਕਿੱਡਾ ਵੱਡਾ ਸਮਾਗਮ ਆ ਤੇ ਸਾਡੇ ਛੋਟੇ ਸਹਿਬਜ਼ਾਦਾ ਦੇ ਬਾਲਦੇਵਸ ਮਤਲਬ ਉਹਨਾਂ ਨੇ ਸਿੱਖੀ ਵਾਸਤੇ ਇੰਨਾ ਕੰਮ ਕੀਤਾ ਵਾ ਕਿ ਮੈਂ ਉਹਦੇ ਤੋਂ ਪ੍ਰਭਾਵਿਤ ਹੋ ਕੇ ਮਤਲਬ ਇਹ ਜਿਹੜੀ ਹੈ ਪਾਰਟੀ ਲੋਕਾਂ ਵੱਲੋਂ ਕਿਹੋ ਜਿਹਾ ਹੰਗਾਰਾ ਮਿਲ ਰਿਹਾ ਪਾਰਟੀ ਨੂੰ ਅਹ ਦੇਖੋ ਅਸੀਂ ਤਾਂ ਪਹਿਲਾਂ ਵੀ ਇੱਥੇ ਜੁੜੇ ਸਾਂ ਲੋਕਾਂ ਦੇ ਨਾਲ ਰੂਪ ਦੇ ਨਾਲ ਅਸੀਂ ਪਹਿਲਾਂ ਹੀ ਜੁੜੇ ਆਂ ਕਦੀ ਕਿਸੇ ਨੂੰ ਅੱਜ ਤੱਕ ਭੈਣ ਭਰਾ ਨੂੰ ਜਦੋਂ ਲੋੜ ਪਈ ਆ ਤਗੜੇ ਹੋ ਕੇ ਕੰਮ ਕਰਦੇ ਰਹੇ ਆਂ ਪਰ ਹੁਣ ਇੰਨਾ ਕੁ ਲੋਕਾਂ ਦੇ ਵਿੱਚ ਉਤਸ਼ਾਹ ਵਾ ਕਿ ਮੈਨੂੰ ਲੱਗਦਾ ਵੇ ਕਿ ਸ਼ਾਇਦ ਮੇਰੇ ਕੋ ਟਾਈਮ ਘਟਿਆ ਪਰ ਮਤਲਬ ਲੋਕਾਂ ਚ ਬਹੁਤ ਸ਼ਾਅ ਵਾ ਮੈਂ ਜਿੰਨੀ ਜੋਗਾ ਹੈਗਾ ਮਿਲ ਰਿਹਾ ਵਾ ਬਹੁਤ ਵੱਡਾ ਹੰਗਾਰਾ ਮੇਰੀ ਆਸ ਤੋਂ ਵੀ ਜ਼ਿਆਦਾ ਇੱਕ ਜਿਹੜਾ ਜੁਧ ਨਸ਼ਾ ਵਿਰੋਧ ਜਿਹੜਾ ਆਮ ਆਦਮੀ ਪਾਰਟੀ ਕੋਲ ਚਲਾਇਆ ਗਿਆ ਵਾ ਵੀ ਇਹ ਨਸ਼ਾ ਖਤਮ ਕਰ ਦੇਦਾ ਪੰਜਾਬ ਦੇ ਵਿੱਚੋਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਉਹ ਨਹੀਂ ਜੀ ਸਭ ਝੂਠ ਦਾ ਬਲੰਦਾ ਵਾ ਕੋਈ ਨਹੀਂ ਮਤਲਬ ਤੁਸੀਂ ਲਓ ਮੈਂ ਕਿਨਾਂ ਆਪਾਂ ਸਾਰੇ ਕੈਮਰੇ ਲੈ ਲਈਏ ਸਾਰੇ ਤਗੜੇ ਹੋ ਗਏ ਆਓ ਮੇਰੇ ਨਾਲ ਤੁਰੋ ਤੇ ਤੁਸੀਂ ਦੱਸੋ ਵੀ ਮਤਲਬ ਪਿੰਡ-ਪਿੰਡ ਕੀ ਹਾਲ ਐ ਲੋਕਾਂ ਦੇ ਕੀ ਹਾਲਾਤ ਆ ਯਾਰ ਜੁੱਧ ਨਸ਼ਾ ਮਰੋ ਤੇ ਇਦਾਂ ਥੋੜੀ ਐ ਵੀ ਜਿਹੜੇ ਨਸ਼ੇ ਵੇਚਨੇ ਆ ਤੇ ਉਹਨਾਂ ਨਾਲ ਆ ਕੇ ਤੁਸੀਂ ਮਤਲਬ ਉਹਨਾਂ ਤੋਂ ਸਾਰੇ ਕੰਮ ਕਰਾਈਏ ਲੋ ਮੇਰੇ ਮੁਤਾਬਕ ਕੁਝ ਨਹੀਂ ਹੈਗਾ ਇਹ ਸਾਰਾ ਕੁਝ ਜਿਹੜਾ ਡਫਾਂ ਗਿਆ ਇਹ ਕ ਹਲਕਾ ਵਿਧਾਇਕ ਵੱਲੋਂ ਜਿਹੜੇ ਸਕੂਲਾਂ ਦੇ ਵਿੱਚ ਜਾ ਜਾ ਕੇ ਪ੍ਰੋਗਰਾਮ ਕੀਤੇ ਜਾ ਰਹੇ ਆ ਸੋਮਾ ਚਕਾਈਆਂ ਜਾ ਰਹੀਆਂ ਵਾਂ ਉਹਨਾਂ ਬਾਰੇ ਕੀ ਕਹਣਾ ਜੋ ਦੇਖੋ ਸੌ ਤੇ ਫਿਰ ਆਪਣਾ ਮਾਨ ਸਾਹਿਬ ਨੇ ਵੀ ਚੁੱਕੀ ਹੀ ਵੀ ਮੈਂ ਚਰਾਬ ਨਹੀਂ ਪੀਂਦਾ ਤੇ ਜਦੋਂ ਸਾਡਾ ਹੈੱਡ ਨਹੀਂ ਉਸ ਗੱਲ ਤੇ ਰਿਹਾ ਤੇ ਬਾਕੀ ਸੋਵਾਂ ਦਾ ਕੀ ਬੋਲੇ ਬਹੁਤ ਹਾਲਾਤ ਮਾੜੇ ਨੇ ਮੈਂ ਇੱਥੋਂ ਤੱਕ ਹਾਲਾਤ ਵੇਖਣ ਦਿਆਂ ਕਿ ਜੇ ਕੋਈ ਕਰਿਆਨੇ ਦੀ ਦੁਕਾਨ ਚਲਾਉਂਦਾ ਵਾ ਉਹਨੂੰ ਕਹਿੰਦੇ ਤੂੰ 2 ਲੱਖ ਹੀ ਦੇ ਦੇ ਮਨਿਆਰੀ ਨੂੰ ਕਹਿੰਦੇ ਤੂੰ 1 ਲੱਖ ਹੀ ਦੇ ਦੇ ਮਤਲਬ ਬਾ ਵਧੇ ਹੋਏ ਆ ਕਿ ਸੁਨਿਆਰੇ ਤੋਂ ਕੀ ਕੀ ਲੈਣਾ ਵਾ ਕਰਿਆਨੇ ਵਾਲੇ ਤੋਂ ਕੀ ਲੈਣਾ ਮਨਿਆਰੀ ਵਾਲੇ ਤੋਂ ਕੀ ਲੈਣਾ ਦੇਖੋ ਇਹ ਤਕੜੇ ਹੋ ਕੇ ਇੱਕ ਵਾਰੀ ਅਹੀਂ ਸਾਨੂੰ ਲਿਆਓ ਤੇ ਭਾਜਪਾ ਆਏਗੇ ਤੇ ਸਾਰਾ ਨਹੀਂ ਤੇ ਯੂਪੀ ਭਾਰ ਵੇਖ ਲੋ ਸਮੇਂ ਤੋਂ ਪਹਿਲਾਂ ਲੋਕੀਂ ਆਂਦੇ ਯੂਪੀ ਬਿਹਾਰ ਬਣ ਗਿਆ ਯਾਰ ਤੁਹਾਡੇ ਹਾਲਾਤ ਅੱਜ ਪੰਜਾਬ ਦੇ ਬਹੁਤ ਮਾੜੇ ਨੇ ਫਿਰ ਯੂਪੀ ਬਿਹਾਰ ਵੇਖ ਲਓ ਤੇ ਸੋਚੇ ਆਪਾਂ ਸਟੇਟ ਨੂੰ ਬਚਾਉਣਾ ਵਾ ਨਾ ਉਹਦਾ ਇੱਕੋ ਹੱਲ ਬੀਜੇਪੀ ਤੇ ਸ਼੍ਰੀ ਨਰਿੰਦਰ મોદી ਮੌਜੂਦਾ ਸਰਕਾਰ ਨੂੰ ਕਿਹੜੀ ਨਜ਼ਰ ਨਾਲ ਵੇਖਦੇ ਹੋ ਮੌਜੂਦਾ ਸਰਕਾਰ ਦੇ ਹਵਾ ਦਾ ਬੁੱਲਾ ਸੀ ਜੀ ਇੱਕ ਮਤਲਬ ਆਇਆ ਵਾ ਤੇ ਬੁੱਲੇ ਦਾ ਕੀ ਕੰਮ ਹੁੰਦਾ ਤੁਹਾਨੂੰ ਪਤਾ ਵਾ ਵੀ ਉਹ ਐ ਮਤਲਬ ਮਿੱਟੀ-ਬੁੱਟੀ ਐ ਘੁੰਮਰ ਘੇਰੀ ਬਣ ਕੇ ਤੇ ਬੁੱਲਾ ਲੰਘ ਗਿਆ ਗਾਂ ਬਸ ਮੌਜੂਦਾ ਸਰਕਾਰ ਕਹਿ ਰਹੀ ਹੈ ਵੀ ਜਿਹੜੀਆਂ ਲੋਕਾਂ ਨੂੰ ਸਹੂਲਤਾਂ ਜਿਹੜੇ ਸਹੂਲਦਾ ਵਾ ਉਹ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਬਿਲਕੁਲ ਗਲਤ ਇੱਕ ਵੀ ਸਹੂਲਤ ਪੰਜਾਬ ਸਰਕਾਰ ਗਿਣਾ ਦੇਵੇ ਜਿੰਨੀਆਂ ਸਹੂਲਤਾਂ ਸਾਰੀਆਂ ਸੈਂਟਰ ਦੀਆਂ ਚਾਹੇ ਉਹ ਕਣਕ ਹੈ ਚਾਹੇ ਉਹ ਕੋਈ ਮੁਲ ਜੋ ਟੋਟਲੀ ਸੈਂਟਰ ਦੇ ਰਿਹਾ ਸਿਰਫ ਇਹ ਆਪਦਾ ਨਾਂ ਕਰ ਰਿਹਾ ਬਲਕਿ ਇਮਾਨਤ ਚ ਕਿਆੰਤ ਕਰ ਰਿਹਾ ਜਿੰਨੀਆਂ ਸਾਡੀਆਂ ਸਕੀਮਾਂ ਨੇ ਸੈਂਟਰ ਦੀਆਂ ਉਹ ਬਦਲ ਕੇ ਹੋਰ ਬੰਨੇ ਲਾਈ ਜਾਂਦੇ ਜੇ ਕਹਿੰਦੇ ਪੂਰੀਆਂ ਉਹੀ ਅਸੀਂ ਦੇ ਦਗੇ ਨਾ ਤੇ ਉਹ ਹੀ ਨਹੀਂ ਮੁੱਕਦੀਆਂ 27 ਦੀ ਜਿਹੜੀ ਤਿਆਰੀ ਕਿਸ ਤਰ੍ਹਾਂ ਰਹੇਗੀ ਤੁਹਾਡੀ ਤਾਈ ਦੀ ਤਿਆਰੀ ਮੇ ਕੋ ਮੈਂ ਤਾਂ ਸੇਵਾਦਾਰ ਹਾਂ ਜੀ ਤਕੜਾ ਹੋ ਕੇ ਮਤਲਬ ਲੱਗੇ ਸਾਡਾ ਕੰਮ ਹੈ ਪਾਰਟੀ ਵਾਸਤੇ ਕੰਮ ਕਰੀਏ ਇਹ ਪਾਰਟੀਆਂ ਮਰਜ਼ੀਆਂ ਉਹਨਾਂ ਦੀਆਂ ਹੁੰਦੀਆਂ ਵਾ ਕਿ ਕਿੰਨੂੰ ਕੀ ਦੇਣਾ ਵਾ ਮੇਰੀ ਕੋਈ ਨਹੀਂ ਮੈਂ ਪਾਰਟੀ ਦੇ ਨਾਲ ਨਿਰਸਵਾਰਥ ਮੇਰਾ ਕੰਮ ਸਿਰਫ ਸੇਵਾ ਕਰਨਾ ਵਾ ਮੈਂ ਕੋਈ ਕਿਸੇ ਦੀ ਧੌੜ ਚ ਨਹੀਂ ਹੈਗਾ ਤੁਸੀਂ ਕਹਿ ਰਹੇ ਜੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਸਰਕਾਰ ਕਹਿ ਰਹੀ ਹੈ ਅਸੀਂ ਨਸ਼ਿਆਂ ਦਾ ਸਫਾਇਆ ਕਰ ਰਹੇ ਹਾਂ ਉਹ ਨਹੀਂ ਜੀ ਉਹ ਤਾਂ ਕੁਝ ਵੀ ਨਹੀਂਗਾ ਤੁਸੀਂ ਇੱਕ ਗੱਲ ਆ ਮਤਲਬ ਇਨੂੰ ਆਰਟੀਆਈ ਪਾ ਕੇ ਵੇਖੋ ਤੁਹਾਨੂੰ ਸਮਝ ਲੱਗੂ ਵੀ ਇੱਕ ਘਰ ਵੀ ਜੇ ਢਾਇਆ ਮੈਂ ਜ਼ਿੰਮੇਵਾਰ ਹਾਂ ਜੋ ਮੈਂ ਬਿਆਨ ਦੇ ਰਿਹਾ ਵਾਂ ਸਿਰਫ ਉਹ ਕਾਰ ਕੀ ਰਹਾ ਵੀ ਇਹ ਸਰਕਾਰੀ ਥਾਂ ਦੇ ਵਿੱਚ ਉਹ ਰੈੱਡ ਲਾਈਨ ਦੇ ਅੰਦਰ ਉਹਦੀ ਕੰਧ ਢਾਹਤੀ ਕਰਤੀ ਉਹ ਮਤਲਬ ਨਹੀਂ ਜੇ ਪਿੱਛੋਂ ਪੁੱਛੀਏ ਤਾਂ ਆਉਂਦੇ ਉਹ ਨਹੀਂ ਜੀ ਉਹ ਤਾਂ ਸਰਕਾਰੀ ਥਾਂ ਬਣਿਆ ਤਾਂ ਢਾਇਆ ਉਹ ਨਤੀਜੇ ਸਾਰਾ ਕੋਈ ਦਫਾਂ ਗਿਆ ਕੋਈ ਨਹੀਂ ਫੇਕ